ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਿਨਾਂ ਲਸਣ ਤੇ ਪਿਆਜ਼ ਤੋਂ ਆਲੂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਹ ਸਬਜ਼ੀ ਬਣਾਉਣ ਦੇ ਲਈ ਇੱਥੇ ਮੈਂ ਛੇ ਆਲੂ ਲਏ ਨੇ। ਆਲੂਆਂ ਨੂੰ ਮੈਂ ਛਿੱਲ ਲਿਆ ਹੈ, ਆਲੂਆਂ ਨੂੰ ਕੱਟ ਲਵਾਂਗੇ। ਪਾਣੀ ਦੇ ਵਿੱਚ ਆਲੂਆਂ ਨੂੰ ਕੱਟ ਲਵਾਂਗੇ ਤਾਂ ਕਿ ਆਲੂ ਕਾਲੇ ਨਾ ਪੈਣ, ਇਸ ਦੇ ਲਈ ਪਾਣੀ ਦੇ ਵਿੱਚ ਕੱਟ ਲਵਾਂਗੇ ਆਲੂਆਂ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਆਲੂਆਂ ਨੂੰ ਆਪਾਂ ਜਿਸ ਤਰੀਕੇ ਨਾਲ ਕੱਟਣਾ ਹੋਵੇ ਉਸ ਤਰੀਕੇ ਨਾਲ ਕੱਟ ਲਵਾਂਗੇ। ਮੈਂ ਆਲੂਆਂ ਨੂੰ ਇਸ ਤਰੀਕੇ ਨਾਲ ਕੱਟਿਆ ਹੈ ਛੋਟੇ ਛੋਟੇ ਟੁਕੜਿਆਂ ਦੇ ਵਿੱਚ। ਇੱਥੇ ਮੈਂ ਸਬਜ਼ੀ ਬਣਾਉਣ ਦੇ ਲਈ ਤਿੰਨ ਚਮਚ ਸਰ੍ਹੋਂ ਦਾ ਤੇਲ ਲਿਆ ਹੈ। ਤੇਲ ਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ, ਜੀਰੇ ਨੂੰ ਗੋਲਡਨ ਬਰਾਊਨ ਹੋਣ ਦਿਆਂਗੇ। ਇੱਕ ਹਰੀ ਮਿਰਚ ਪਾਵਾਂਗੇ। ਆਪਾਂ ਇਸ ਸਬਜ਼ੀ ਨੂੰ ਬਿਨਾਂ ਲਸਣ ਪਿਆਜ਼ ਤੋਂ ਬਣਾਵਾਂਗੇ, ਫਿਰ ਵੀ ਇਹ ਸਬਜ਼ੀ ਬਹੁਤ ਟੇਸਟੀ ਬਣੇਗੀ। ਹੁਣ ਆਲੂ ਪਾਵਾਂਗੇ। ਆਲੂ ਪਾ ਕੇ ਆਲੂਆਂ ਨੂੰ ਮਿਕਸ ਕਰ ਲਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਇਸ ਸਬਜ਼ੀ ਨੂੰ ਆਪਾਂ ਵਰਤ ਦੇ ਵਿੱਚ ਵੀ ਖਾ ਸਕਦੇ ਹਾਂ, ਕਿਉਂਕਿ ਆਪਾਂ ਇਸ ਨੂੰ ਬਿਨਾਂ ਲਸਣ ਪਿਆਜ਼ ਤੋਂ ਬਣਾਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਥੋੜ੍ਹੀ ਦੇਰ ਆਪਾਂ ਆਲੂਆਂ ਨੂੰ ਇਸੇ ਤਰੀਕੇ ਨਾਲ ਹੀ ਪਕਾਵਾਂਗੇ ਬਿਨਾਂ ਮਸਾਲੇ ਪਾਏ ਤੋਂ। ਇਸ ਦੇ ਨਾਲ ਆਲੂਆਂ ਉੱਪਰ ਵਧੀਆ ਕਰਸਟ ਆ ਜਾਏਗਾ ਤੇ ਸਬਜ਼ੀ ਵਧੀਆ ਬਣੇਗੀ। ਹੁਣ ਆਪਾਂ ਕੁਝ ਮਸਾਲੇ ਪਾਵਾਂਗੇ ਸਬਜ਼ੀ ਦੇ ਵਿੱਚ। ਹਲਦੀ ਪਾਵਾਂਗੇ ਇੱਕ ਚਮਚ, ਇੱਕ ਚਮਚ ਲਾਲ ਮਿਰਚ ਪਾਵਾਂਗੇ, ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਚਮਚ ਹੋਰ ਗਰਮ ਮਸਾਲਾ ਪਾਵਾਂਗੇ, ਹੋਮਮੇਡ ਮਸਾਲਾ ਹੈ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਹਲਦੀ ਪਾਊਡਰ ਹੋਰ ਪਾਵਾਂਗੇ।
ਹੁਣ ਆਲੂਆਂ ਨੂੰ ਇੱਕ ਵਾਰ ਹਿਲਾ ਲਵਾਂਗੇ। ਮਸਾਲਿਆਂ ਨੂੰ ਆਪਾਂ ਪਾਣੀ ਦੇ ਵਿੱਚ ਘੋਲ ਕੇ ਪਾਵਾਂਗੇ। ਇਸ ਦੇ ਨਾਲ ਮਸਾਲਿਆਂ ਦੀ ਆਲੂਆਂ ਉੱਪਰ ਵਧੀਆ ਕੋਟਿੰਗ ਹੋ ਜਾਏਗੀ ਤੇ ਸਬਜ਼ੀ ਬਹੁਤ ਟੇਸਟੀ ਬਣੇਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟਮਾਟਰ ਪਾਵਾਂਗੇ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਟਮਾਟਰ ਪਾਇਆ ਹੈ। ਅੱਜ ਆਪਾਂ ਆਲੂਆਂ ਦੀ ਰਸੇ ਵਾਲੀ ਸਬਜ਼ੀ ਬਣਾਵਾਂਗੇ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਇੱਕ ਵਾਰ ਹਿਲਾ ਲਵਾਂਗੇ ਸਬਜ਼ੀ ਨੂੰ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਜੀਰਾ ਆਲੂ ਦੀ ਸਬਜ਼ੀ, ਵਰਤ ਵਾਲੇ ਆਲੂ ਦੀ ਸਬਜ਼ੀ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਨੂੰ ਆਪਾਂ ਇਸ ਟਾਈਮ ਪਾਵਾਂਗੇ। ਨਮਕ ਨੂੰ ਮੈਂ ਮਸਾਲਿਆਂ ਦੇ ਵਿੱਚ ਨਹੀਂ ਮਿਕਸ ਕੀਤਾ। ਨਮਕ ਪਾ ਕੇ ਸਬਜ਼ੀ ਨੂੰ ਹਿਲਾ ਲਵਾਂਗੇ। ਇਸ ਸਬਜ਼ੀ ਨੂੰ ਆਪਾਂ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਇਸ ਸਬਜ਼ੀ ਨੂੰ ਆਪਾਂ ਪੂੜੀ ਨਾਲ ਵੀ ਖਾ ਸਕਦੇ ਹਾਂ, ਇਹ ਬਹੁਤ ਟੇਸਟੀ ਲੱਗਦੀ ਹੈ ਪੂੜੀਆਂ ਦੇ ਨਾਲ। ਹੁਣ ਸਬਜ਼ੀ ਦੇ ਵਿੱਚ ਮਿਕਸ ਕੀਤੇ ਹੋਏ ਮਸਾਲੇ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਇਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਘੋਲ ਕੇ ਮਸਾਲਿਆਂ ਨੂੰ ਪਾਉਣ ਦੇ ਨਾਲ ਆਲੂਆਂ ਉੱਪਰ ਵਧੀਆ ਕੋਟਿੰਗ ਹੋ ਜਾਂਦੀ ਹੈ ਮਸਾਲਿਆਂ ਦੀ। ਇਹ ਆਪਾਂ ਸਬਜ਼ੀ ਦੇ ਵਿੱਚ ਕੋਈ ਵੀ ਲਸਣ ਪਿਆਜ਼ ਨਹੀਂ ਪਾਵਾਂਗੇ, ਫਿਰ ਵੀ ਇਹ ਸਬਜ਼ੀ ਬਹੁਤ ਟੇਸਟੀ ਬਣੇਗੀ। ਜਿਸ ਕੌਲੀ ਦੇ ਨਾਲ ਆਪਾਂ ਮਸਾਲੇ ਪਾਏ ਸੀ, ਉਸੇ ਕੌਲੀ ਦੇ ਨਾਲ ਅੱਧੀ ਕੌਲੀ ਹੋਰ ਪਾਣੀ ਪਾਵਾਂਗੇ ਸਬਜ਼ੀ ਦੇ ਵਿੱਚ। ਮੈਂ ਇੱਥੇ ਉਹੀ ਅੱਧੀ ਕੌਲੀ ਪਾਣੀ ਦੀ ਪਾਈ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ।
ਢੱਕ ਕੇ ਪਕਾ ਲਵਾਂਗੇ ਸਬਜ਼ੀ ਨੂੰ। ਇਹ ਸਬਜ਼ੀ ਬਹੁਤ ਚਟਪਟੀ, ਕਰਾਰੀ, ਟੇਸਟੀ ਬਣਦੀ ਹੈ। ਹੁਣ ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ। ਲਸਣ ਅਦਰਕ ਵਾਲੀ ਸਬਜ਼ੀ ਤਾਂ ਆਪਾਂ ਖਾਂਦੇ ਹੀ ਹਾਂ ਜੀ। ਜੇ ਆਪਾਂ ਇਸ ਤਰੀਕੇ ਦੇ ਨਾਲ ਬਿਨਾਂ ਲਸਣ ਪਿਆਜ਼ ਵਾਲੀ ਸਬਜ਼ੀ ਬਣਾਵਾਂਗੇ ਤਾਂ ਇਹ ਵੀ ਬਹੁਤ ਟੇਸਟੀ ਬਣਦੀ ਹੈ। ਹੁਣ ਸਬਜ਼ੀ ਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਹੱਥਾਂ ਦੇ ਨਾਲ ਮਸਲ ਕੇ ਕਸੂਰੀ ਮੇਥੀ ਪਾਵਾਂਗੇ, ਕਿਉਂਕਿ ਆਪਾਂ ਇਸ ਸਬਜ਼ੀ ਨੂੰ ਬਿਨਾਂ ਵਰਤ ਤੋਂ ਬਣਾ ਰਹੇ ਹਾਂ। ਕਸੂਰੀ ਮੇਥੀ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ, ਸਬਜ਼ੀ ਉਨੀ ਟੇਸਟੀ ਵੀ ਹੋਏਗੀ। ਜੇ ਤੁਹਾਨੂੰ ਇਹ ਸਬਜ਼ੀ ਦੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਸਬਜ਼ੀ ਬਣ ਕੇ ਤਿਆਰ ਹੈ। ਸਬਜ਼ੀ ਦੇ ਵਿੱਚ ਇੱਕ ਚਮਚਾ ਅਮਚੂਰ ਪਾਊਡਰ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਚਟਪਟਾ ਟੇਸਟ ਆਏਗਾ। ਅਮਚੂਰ ਪਾਊਡਰ ਨੂੰ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਵਰਤ ਵਾਲੀ ਸਬਜ਼ੀ ਦੀ ਵੀਡੀਓ ਵੀ ਪਾ ਰੱਖੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਉਸ ਸਬਜ਼ੀ ਨੂੰ ਵਰਤ ਵਿੱਚ ਖਾਣਾ ਹੋਵੇ। ਪਰ ਇਸ ਨੂੰ ਆਪਾਂ ਬਿਨਾਂ ਵਰਤ ਤੋਂ ਬਣਾਇਆ ਹੈ, ਇਸ ਦੇ ਲਈ ਆਪਾਂ ਇਸ ਦੇ ਵਿੱਚ ਸਾਰੇ ਮਸਾਲੇ ਪਾਏ ਨੇ। ਹੁਣ ਸਬਜ਼ੀ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਹੁਣ ਆਪਣੀ ਗਰਮ ਗਰਮ ਸਬਜ਼ੀ ਤਿਆਰ ਹੈ। ਸਬਜ਼ੀ ਨੂੰ ਸਰਵ ਕਰ ਲਵਾਂਗੇ। ਬਾਉਲ ਦੇ ਵਿੱਚ ਸਰਵ ਕਰ ਲਵਾਂਗੇ ਸਬਜ਼ੀ ਨੂੰ।
ਇਸ ਸਬਜ਼ੀ ਨੂੰ ਆਪਾਂ ਰੋਟੀ ਜਾਂ ਪੂੜੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਹੁਣ ਆਪਣੀ ਆਲੂਆਂ ਦੀ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਬਿਨਾਂ ਲਸਣ ਪਿਆਜ਼ ਤੋਂ ਆਪਣੀ ਆਲੂਆਂ ਦੀ ਸਬਜ਼ੀ ਰੈਸਪੀ ਬਣ ਕੇ ਤਿਆਰ ਹੈ, ਜੋ ਕਿ ਸਭ ਨੂੰ ਬਹੁਤ ਪਸੰਦ ਆਏਗੀ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਹਰੀ ਮਿਰਚ ਰੱਖ ਕੇ ਸਬਜ਼ੀ ਨੂੰ ਸਰਵ ਕਰ ਲਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।